ਸਤਿਕਾਰਯੋਗ ਸਾਥੀਓ ਮੈਂ ਗਵਿੰਦਰ ਸਿੰਘ ਗੁਰਾਹਾਂ ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਗੁਰਾਹਾਂ ਸਾਡੇ ਵੱਲੋਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਮੇਰੇ ਤੇ ਸੁਦੇਖ ਪੋਖਰੀ ਵੱਲੋਂ ਖਬਰ ਲੱਗੀ ਹੈ ਕਿ ਨਸ਼ਾ ਤਸਕਰਾਂ ਦੇ ਪ੍ਰਸ਼ਾਸਨ ਵੱਲੋਂ ਜੋ ਘਟਾ ਜਾ ਰਹੇ ਨੇ ਅਸੀਂ ਉਹਦੀ ਨਖੇਦੀ ਕੀਤੀ ਹੈ ਕੁਝ ਸਾਥੀਆਂ ਨੂੰ ਲੱਗ ਰਿਹਾ ਹੈ ਵੀ ਸ਼ਾਇਦ ਇਹ ਨਸ਼ਾ ਤਸਕਰਾਂ ਦੀ ਕੋਈ ਸਪੋਰਟ ਕਰ ਰਹੇ ਹਾਂ ਅਸੀਂ ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੈ ਬਹੁਤ ਲੰਮੇ ਸਮੇਂ ਤੋਂ ਅਸੀਂ ਨਸ਼ਾ ਤਸਕਰਾਂ ਦੇ ਨੱਥ ਪਾਉਣ ਦੀ ਕਾਰਵਾਈ ਕਰਨ ਵਾਸਤੇ ਅਸੀਂ ਤਤ ਪਰ ਵੀ ਰਹਿ ਹਾਂ ਅਸੀਂ ਐਕਸ਼ਨ ਵਿੱਚ ਗਿੱਤੇ ਨੇ ਅਸੀਂ ਇਸ ਗੱਲ ਤੇ ਸਰਕਾਰ ਦੇ ਅਦਤਾਂ ਮਾ ਦੇ ਵਿੱਚ ਕੋਈ ਡਿੱਕਾ ਕਦੇ ਨਹੀਂ ਡਾਇਆ ਤੇ ਉਹ ਪ੍ਰਸ਼ਾਦ ਕਰਨ ਦੀ ਗੱਲ ਕਰਦੇ ਬਸ ਸਾਨੂੰ ਅਫਸੋਸ ਹੁੰਦਾ ਹੈ ਜਦੋਂ ਜੁਪੀ ਦੀ ਤਰਫ ਤੇ ਜਦੋਂ ਜੁਪੀ ਨੇ ਪਹਿਲਾਂ ਗੈਂਗਸਟਰਾਂ ਦੇ ਘਰਾਂ ਨੂੰ ਟਰਹੁਣ ਦੀ ਗੱਲ ਕੀਤੀ ਹੈ ਤੇ ਹੁਣ ਇੱਥੇ ਪੰਜਾਬ ਦੇ ਵਿੱਚ ਉਹੀ ਰਾਹ ਫੜ ਕੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਟਰਹੁਣ ਦੀ ਗੱਲ ਆਈ ਹੈ ਤਾਂ ਕਰ ਨੂੰ ਇਸੇ ਤਰਜ਼ ਤੇ ਕਿਤੇ ਜਨਤਕ ਆਗੂਆਂ ਤੇ ਇਹ ਕਾਰਵਾਈਆਂ ਇਸੇ ਤਰ੍ਹਾਂ ਦੀ ਰਵਾਇਤ ਜਦੋਂ ਪੁਲਿਸ ਨੂੰ ਤੁਸੀਂ ਇੰਨੇ ਇਖਤਿਆਰ ਦਿੰਨੇ ਹੋ ਤਾਂ ਜਨਤਕ ਆਗੂਆਂ ਦੇ ਨੂੰ ਕਿਸੇ ਕਿਸਤੇ ਨਾਲ ਜਾਇਜ਼ ਕਰਕੇ ਉਹਨਾਂ ਦੇ ਘਰਾਂ ਦੇ ਉੱਤੇ ਤੁਸੀਂ ਉਹ ਤੇ ਜੁਏਪੀ ਦੇ ਪਰਚੇ ਕਰਕੇ ਉਹਨਾਂ ਦੇ ਘਰਾਂ ਨੂੰ ਹੁਣ ਦੀ ਜਿਹੜੀ ਰਵਾਇਤ ਸ਼ੁਰੂ ਕੀਤੀ ਹੈ ਇਧਰ ਨੂੰ ਗੱਲ ਵੱਧ ਰਹੀ ਹੈ ਅਸੀਂ ਇਸ ਕਰਕੇ ਇਧਰੋਂ ਕਹਿ ਰੋਕਿਆ ਇਹਨਾਂ ਨੂੰ ਵੀ ਤੁਸੀਂ ਕੋਈ ਵੀ ਕਾਰਵਾਈ ਪੁਲਿਸ ਨੂੰ ਇੰਨੇ ਅਧਿਕਾਰ ਨਾ ਦਿਓ ਤਾਂ ਕਿ ਉਹ ਮਨਮਰਜ਼ੀ ਨਾਲ ਅਗਿਆਨੀਆਂ ਨਹੀਂ ਆਪਦੀਆਂ ਕੀ ਕਰੀ ਜਾਵੇ ਕਿਉਂਕਿ ਪੁਲਿਸ ਦੇ ਕੋਲ ਜਿੰਨੇ ਅਧਿਕਾਰ ਆ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸੇ ਤਰ੍ਹਾਂ ਦੇ ਵੀ ਅੰਤਕਾਬੂ ਤੇ ਜਿਹੜਾ ਸੋਸ਼ਲ ਆਗੋ ਹੈ ਜਿਹੜਾ ਸਟੇਟ ਦੇ ਐਂਟੀ ਸਟੇਟ ਕੋ ਕਰਵਾਈ ਕਰਦਾ ਹੈ ਉਹਦੇ ਘਰਾਂ ਨੂੰ ਉਹ ਤੇ ਜੁਰਮ ਦੇ ਸਜ਼ਾ ਦੇਣ ਦੀ بجائے ਉਹਦੇ ਘਰਾਂ ਨੂੰ ਹੁਣ ਤੱਕ ਜਾਊਗੀ ਇਸ ਕਰਕੇ ਅਸੀਂ ਜਿਹੜੀਆਂ ਜਿਹੜੇ ਸਾਥੀ ਇਹਦੇ ਘਰ ਤਰਸ ਕਰ ਰਹੇ ਨੇ ਕਿ ਅਸੀਂ ਕੋਈ ਨਸ਼ਾ ਤਸਕਰਾਂ ਦੀ ਸਪੋਰਟ ਕਰ ਰਹੇ ਹਾਂ ਜਿੰਨਾ ਨੂੰ ਇਹ ਸਮਝ ਨਹੀਂ ਆਈ ਗੱਲ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਇਸ ਗੱਲ ਦੇ ਜ਼ੋਰਦਾਰ ਵਿਰੋਧੀਆਂ ਨਸ਼ਾ ਨਸੇ ਦੀ ਰਵੈਤ ਦੇ ਤੇ ਅਸੀਂ ਪਹਿਲਾਂ ਵੀ ਐਕਸ਼ਨ ਕਰਦੇ ਗਏ ਆ ਤੇ ਸਾਡੇ ਮੰਗ ਪੱਤਰ ਦੇ ਵਿੱਚ ਵੀ ਮੰਗਾਂ ਦੇ ਵਿੱਚ ਵੀ ਇਹ ਪਾਇਆ ਹੋਇਆ ਹੈ ਅਸੀਂ ਇਸ ਤਰ੍ਹਾਂ ਦੀ ਇਹ ਸਦਸ਼ਨ ਇਸ ਘਟੜਾਉਣ ਦੀ ਕਾਰਵਾਈ ਜੇ ਅਸੀਂ ਜ਼ੋਰਦਾਰ ਨਿਖੇ ਦੀ ਇਸ ਕਰਕੇ ਕਰਦੇ ਆ ਵੀ ਇਹ ਰਵੈਤ ਨਹੀਂ ਠੀਕ ਹੈ ਇਹਨਾਂ ਇਖਤਿਆਰ ਪਰਸਮ ਦੇ ਨਾਲ ਨਹੀਂ ਠੀਕ ਇਹ ਇਸ ਗੱਲ ਦੀ ਅਸੀਂ ਪੁਸ਼ਟੀ ਕਰਨਾ ਚਾਹੁੰਦੇ ਆ ਤਾਂ ਕਿ ਇਹ ਅਰਥ ਕੋਈ ਗਲਤ ਨਾ ਸਮਝ ਲਵੇ ਦੂਜੀ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਠੇਕਾ ਮੁਲਾਜ਼ਮ ਕਾਮਿਆਂ ਨੂੰ ਜਿਹੜੇ ਇੱਕੀ ਮਾਰਚ ਦੀ ਵੱਡੀ ਰੈਲੀ ਰੱਖੀ ਹੈ ਤੁਸੀਂ ਆਪਣੇ ਖੰਨੇ ਦੇ ਵਿੱਚ ਉਹਦੇ ਤੇ ਤੁਹਾਨੂੰ ਮੀਟਿੰਗ ਮਿਲੀ ਹੈ ਪੰਜਾਬ ਸਰਕਾਰ ਨੇ ਤੁਹਾਨੂੰ ਮੀਟਿੰਗ ਦਿੱਤੀ ਹੈ 4 ਤਰੀਕ ਦੀ ਮੈਨੂੰ ਪਤਾ ਲੱਗਿਆ ਕਿਉਂਕਿ ਸਾਥੀ ਮਿਲਦੇ ਰਹਿੰਦੇ ਨੇ ਤੇ ਸਾਥੀਆਂ ਦੇ ਵਿੱਚ ਇਸ ਗੱਲ ਦਾ ਬਹੁਤ ਇੱਕ ਗਲਤ ਭੜੇਖਾ ਵਿਚਾਰ ਦੀ ਮੀਟਿੰਗ ਦੇ ਵਿੱਚ ਤੁਹਾਡੀਆਂ ਬਹੁਤ ਸਾਰੀਆਂ ਮੰਗਾਂ ਪੰਜਾਬ ਸਰਕਾਰ ਨੇ ਮੰਨ ਲੜੀਆਂ ਇਸ ਤਰ੍ਹਾਂ ਦਾ ਕਦੇ ਵੀ ਭੜੇਖਾ ਪਾੜ ਕੇ ਨਹੀਂ ਜਾਣਾ ਚਾਹੀਦਾ ਜਦੋਂ ਤੱਕ ਕਵਾ ਸੁਗੇ ਮੰਗਾ ਮੰਨਿਆ ਜਾਂ ਮੰਨਿਆ ਜਾਂਦੀਆਂ ਨੇ ਕਿ ਇੰਪਲੀਮੈਂਟ ਨਹੀਂ ਹੁੰਦੀਆਂ ਕਿਸੇ ਵੀ ਸੰਘਰਸ਼ ਦੇ ਵਿੱਚ ਕੋਈ ਵੀ ਸਸਤਾ ਕਿਉਂਕਿ ਸਾਡੇ ਸਾਥੀ ਰਹੇ ਹੋ ਸਾਡੇ ਨਾਲ ਸੰਘਰਸ਼ਾਂ ਦੇ ਵਿੱਚ ਰਹਿੰਦੇ ਰਹੇ ਹੋ ਤੁਹਾਨੂੰ ਸਾਡੀ ਸਲਾਹ ਦੇਣ ਦੀ ਸਾਡਾ ਅਧਿਕਾਰ ਹੈ ਤੇ ਅਸੀਂ ਤੁਹਾਨੂੰ ਸਲਾਹ ਦਿੰਦੇ ਆ ਵੀ ਤੁਸੀਂ ਇਸ ਤਰ੍ਹਾਂ ਦੇ ਉਤਸ਼ਾਹਤ ਨਾ ਹੋਵੋ ਕਿ ਮੀਟਿੰਗ ਦੇ ਵਿੱਚੋਂ ਬਹੁਤ ਕੁਝ ਨਿਕਲਣਾ ਹੈ ਇੰਤਜ਼ਾਰ ਕਰੋ ਤੇ ਆਪਣੇ ਸੰਘਰਸ਼ ਦੀ ਪੂਰੀ ਤਿਆਰੀ ਕਰਦੇ ਹੋ ਧੰਨਵਾਦ